ਕਹਿੰਦੇ ਕਿ ਜਿਵੇਂ ਕਿ ਹਮੇਸ਼ਾ ਕੈਨੇਡਾ ਤੋਂ ਬਹੁਤ ਜ਼ਿਆਦਾ ਵੱਡੀਆਂ ਖਬਰਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਕੈਨੇਡਾ ਨੇ ਪੰਜਾਬੀਆਂ ਲਈ ਬਹੁਤ ਕੁਝ ਕੀਤਾ ਹੈ, ਉੱਦਾਂ ਹੀ ਸਰਪੰਚ ਦੇਸ਼ ਵੀ ਕਿਸੇ ਨਾਲੋਂ ਘੱਟ ਨਹੀਂ ਹੈ, ਜਿਸ ਨੂੰ ਪੰਜਾਬੀ ਸਰਪੰਚ ਦੇਸ਼ ਦੇ ਨਾਲ ਨਾਲ ਵੀ ਜਾਣਦੇ ਆ, ਜਿਸ ਨੂੰ ਆਪਾਂ ਅਮਰੀਕਾ ਕਹਿੰਦੇ ਹਾਂ ਜਾਂ ਯਾਰ ਫਿਰ ਯੂ ਐਸ ਏ ਕਹਿੰਦੇ ਹਾਂ। ਜ਼ਿਆਦਾਤਰ ਲੋਕ ਅਮਰੀਕਾ ਦੇ ਵਿੱਚ ਇੰਟਰਵਿਊ ਕਲੀਅਰ ਨਹੀਂ ਕਰ ਪਾਉਂਦੇ, ਪਰ ਫਿਰ ਉਹ ਗਲਤ ਰਸਤਾ ਅਪਣਾਉਂਦਾ, ਜਿਹਨੂੰ ਆਪਾਂ ਡੌਂਕੀ ਵੀ ਕਹਿੰਦੇ ਹਾਂ। ਡੌਂਕੀ ਲਾ ਕੇ, ਚਾਲੀ ਲੱਖ ਲਾ ਕੇ, ਪੰਜਾਹ ਲੱਖ ਲਾ ਕੇ, ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਪੰਜਾਬੀ ਫਿਰ ਡੌਂਕੀ ਲਾਉਂਦੇ ਆ, ਪਰ ਡੌਂਕੀ ਵਾਲੇ ਵੀ ਕਈ ਵਾਰ ਵਾਪਸ ਆ ਜਾਂਦੇ ਆ। ਪਰ ਹੁਣ ਤੁਹਾਨੂੰ ਚਾਲੀ ਲੱਖ, ਪੰਜਾਹ ਲੱਖ ਜਾਂ ਫਿਰ ਪੰਜ ਲੱਖ ਜਾਂ ਫਿਰ ਇੰਟਰਵਿਊ ਕਲੀਅਰ ਕਰਨ ਦੀ ਕੋਈ ਲੋੜ ਨਹੀਂ। ਜੇਕਰ ਤੁਹਾਡੇ ਕੋਲੇ ਸਪਾਂਸਰ ਨਹੀਂ ਵੀ ਹੈਗੀ, ਤਾਂ ਵੀ ਤੁਸੀਂ ਅਮਰੀਕਾ ਜਾ ਸਕਦੇ ਹੋ, ਤਾਂ ਵੀ ਤੁਸੀਂ ਸਰਪੰਚ ਦੇਸ਼ ਦੇ ਵਿੱਚ ਜਾ ਕੇ ਆਪਣੀ ਐਂਟਰੀ ਕਰ ਸਕਦੇ ਹੋ। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਸਪੈਸ਼ਲ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਅਮਰੀਕਾ ਜਾਣਾ ਚਾਹੁੰਦੇ ਆ, ਯੂ ਐਸ ਏ ਜਾਣਾ ਚਾਹੁੰਦੇ ਆ, ਉਹਨਾਂ ਲੋਕਾਂ ਨਾਲ ਜਰੂਰ ਸ਼ੇਅਰ ਕਰਿਓ। ਕਹਿੰਦੇ ਕਿ ਰੱਬ ਕਹਿੰਦੇ ਕਰ ਭਲਾ ਹੋ ਭਲਾ। ਚਾਰ ਜੁਲਾਈ ਨੂੰ ਅਮਰੀਕਾ ਦੇ ਵਿੱਚ ਇੰਡੀਪੈਂਡੈਂਸ ਡੇ ਹੋਣ ਜਾ ਰਿਹਾ ਜੀ, ਔਰ ਚਾਰ ਜੁਲਾਈ ਨੂੰ ਜਦੋਂ ਵੀ ਅਮਰੀਕਾ ਦੇ ਵਿੱਚ ਤੁਸੀਂ ਪਾਸਟ ਉਠਾ ਕੇ ਦੇਖ ਸਕਦੇ ਹੋ, ਤੁਸੀਂ ਅਮਰੀਕਾ ਦਾ ਇਤਿਹਾਸ ਉਠਾ ਕੇ ਦੇਖ ਸਕਦੇ ਹੋ, ਜਦੋਂ ਜਦੋਂ ਵੀ ਅਮਰੀਕਾ ਦੇ ਵਿੱਚ ਚਾਰ ਜੁਲਾਈ ਨੂੰ ਫਸਟ ਵੀਕ ਜੁਲਾਈ ਦੇ ਇੰਡੀਪੈਂਡੈਂਸ ਡੇ ਮਨਾਇਆ ਜਾਂਦਾ ਹੈ, ਤਾਂ ਉਦੋਂ ਅਮਰੀਕਾ ਭਾਰਤੀਆਂ ਨੂੰ ਜਾਂ ਫਿਰ ਕਹਿ ਸਕਦੇ ਹਾਂ ਪੰਜਾਬੀਆਂ ਨੂੰ ਧੜਾ ਧੜ ਟੂਰਿਸਟ ਵੀਜ਼ੇ ਦਿੰਦਾ ਹੈ, ਜਾਂ ਫਿਰ ਕਹਿ ਸਕਦੇ ਆਪਾਂ ਵਿਜ਼ਟਰ ਵੀਜ਼ੇ ਉਹਨਾਂ ਨੂੰ ਬਹੁਤ ਜ਼ਿਆਦਾ ਅਪਲਾਈ ਕਰਵਾਉਂਦਾ, ਜਿਸ ਨਾਲ ਉਹ ਰਿਜੈਕਟ ਵੀ ਨਹੀਂ ਹੁੰਦੇ ਅਤੇ ਉੱਧਰ ਜਾ ਕੇ ਉਹ ਵਾਪਸ ਵੀ ਆਉਂਦੇ ਆ, ਜਾਂ ਫਿਰ ਉੱਧਰ ਜਾ ਕੇ ਉਹ ਸੈਟਲਮੈਂਟ ਵੀ ਆਪਣੇ ਪੰਜਾਬੀ ਕਰ ਲੈਂਦੇ ਆ, ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਈਜ਼ੀ ਆਪਾਂ ਕਹਿ ਸਕਦੇ ਹਾਂ ਕੈਨੇਡਾ ਨਾਲੋਂ ਥੋੜ੍ਹੀ ਸੀ ਮਹਿੰਗਾਈ ਦੇ ਮਾਮਲੇ ਦੇ ਵਿੱਚ ਅਮਰੀਕਾ ਥੋੜ੍ਹਾ ਚੰਗਾ ਮੰਨਿਆ ਜਾਂਦਾ ਹੈ। ਅਤੇ ਟੋਪ ਟੈਨ ਕੰਟਰੀ ਦੇ ਵਿੱਚ ਅਮਰੀਕਾ ਹਮੇਸ਼ਾ ਟੋਪ ਵਨ 'ਤੇ ਹੀ ਰਿਹਾ, ਅਤੇ that is the reason ਕਿ ਸਾਰੇ ਪੰਜਾਬੀ ਜਾਂ ਫਿਰ ਸਾਰੇ ਭਾਰਤੀ ਅਮਰੀਕਾ ਨੂੰ ਜਾਣਾ ਹੀ ਪਸੰਦ ਕਰਦੇ ਆ। I hope ਜਿੰਨੇ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੇ ਉਮੀਦ ਜ਼ਰੂਰ ਰੱਖੀ ਹੋਊਗੀ ਕਦੇ ਨਾ ਕਦੇ ਉਹ ਵੀ ਅਮਰੀਕਾ ਜਾ ਸਕਦੇ ਆ, ਪਰ ਤੁਹਾਡੀ ਉਮੀਦ ਪੂਰੀ ਹੋ ਸਕਦੀ ਆ ਕਿਉਂਕਿ ਤੁਸੀਂ ਇੱਕ ਸਹੀ ਚੈਨਲ ਦੇ ਉੱਤੇ ਆਏ ਹੋ। IELTS ਵਾਲਾ ਇੰਡੀਆ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਚਾਰ ਜੁਲਾਈ ਨੂੰ ਇੰਡੀਪੈਂਡੈਂਸ ਡੇ ਹੋਣ ਜਾ ਰਿਹਾ, ਇਹਨੂੰ ਕਦੇ ਨਾ ਭੁੱਲਿਓ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਟੂਰਿਸਟ ਵਿਜ਼ਿਟ ਵੀਜ਼ਾ ਆਪਣਾ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਡਾਕੂਮੈਂਟ ਪੁੱਛਣਾ ਚਾਹੁੰਦੇ ਹੋ ਕਿਹੜੇ ਲੱਗਣਗੇ, ਤੁਸੀਂ ਕਮੈਂਟ ਵਿੱਚ ਲਿਖੋ ਟੂਰਿਸਟ ਵੀਜ਼ਾ ਤੇ ਫਿਰ ਤੁਹਾਨੂੰ ਡਾਕੂਮੈਂਟ ਸ਼ੇਅਰ ਕਰਾਂਗੇ।